ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਸ਼ਬਦ ਕਰਾਂਗੇ ਜੀ, ਬਹੁਤ ਹੀ ਫੇਮਸ, ਬਹੁਤ ਹੀ ਪ੍ਰਸਿੱਧ ਸ਼ਬਦ ਹੈ ਜੀ, guru teg bahadur simriye ਘਰ ਨੌ ਨਿਧਿ ਆਵੈ ਧਾਇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 550 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਜੀ। ਉਸ ਦੇ ਸੰਬੰਧ ਵਿੱਚ ਆਪਾਂ ਇੱਕੋ ਹੀ ਸ਼ਬਦ ਵੱਖ-ਵੱਖ ਟੋਨਾਂ ਵਿੱਚ ਕਰਵਾਵਾਂਗੇ ਜੀ। ਦੋ ਅਲੱਗ-ਅਲੱਗ ਧੁਨਾਂ ਵਿੱਚ ਤੁਹਾਨੂੰ ਸ਼ਬਦ ਸਿਖਾਉਣ ਦਾ ਯਤਨ ਕਰਾਂਗੇ ਜੀ। ਜਿਹੜੇ ਵੀ ਆਪ ਜੀ ਨੂੰ ਸੌਖੀ ਲੱਗੇ, ਆਪ ਜੀ ਕਰ ਸਕਦੇ ਹੋ। ਤਾਲ ਇਹਦੇ ਵਿੱਚ ਕਹਿਰਵਾ ਰਹੇਗੀ ਜੀ 8 ਮਾਤਰਾ ਦੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਚੈਨਲ ਜਾਂ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਨੇ ਜੀ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਬਾਕੀ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਬੜੀ ਹੀ ਧਿਆਨ ਨਾਲ ਸਮਝ ਆਵੇ। ਆਓ ਜੀ, ਆਪਾਂ ਪਹਿਲਾਂ, ਆਪ ਜੀ ਨੇ ਪਹਿਲਾਂ ਵੀ ਸੁਣੀ ਹੋਏਗੀ ਜੀ ਇਹ ਟੋਨ। ਆਪਾਂ ਇਹੀ ਸਕੇਲ ਰੱਖਿਆ ਹੈ। ਇਹ ਜ਼ਿਆਦਾ ਉੱਚੀ ਨਹੀਂ ਜਾਂਦਾ, ਇੱਥੋਂ ਮੇਰੀਆਂ ਭੈਣਾਂ ਪੜ੍ਹਨਗੀਆਂ ਜੀ। ਇਹਨੂੰ ਢੋਲਕੀ ਨਾਲ ਵੀ ਗਾਇਆ ਜਾ ਸਕਦਾ ਹੈ। ਗੁਰਦੁਆਰੇ ਵਿੱਚ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਪੜ੍ਹ ਸਕਦੀਆਂ ਨੇ ਜੀ ਢੋਲਕੀ ਨਾਲ ਵੀ। ਆਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਇੱਕ ਵਾਰੀ ਆਪ ਜੀ ਨੂੰ ਗਾ ਕੇ ਸੁਣਾਵਾਂਗੇ, ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਕਰਾਂਗੇ, ਫਿਰ ਦੂਜੀ ਟੋਨ ਸਿਖਾਵਾਂਗੇ ਜੀ। ਆਓ ਜੀ, ਸ਼ੁਰੂ ਕਰਦੇ ਹਾਂ।
Guru Teg Bahadur, Guru Teg Bahadur Simriye, Guru Teg Bahadur Simriye, ਘਰ ਨੌ ਨਿਧਿ ਆਵੇ ਤਾਏ, guru teg bahadur simriye, guru teg bahadur simriye। ਸਭ ਥਾਈ ਹੋਏ ਸਹਾਇ, guru teg bahadur simriye, guru teg bahadur simriye।
ਚਾਹੇ ਤੁਸੀਂ ਇਹ ਦੋ ਲਾਈਨਾਂ ਹੀ ਪੜ੍ਹ ਸਕਦੇ ਹੋ, ਜੇ ਤੁਸੀਂ ਪੂਰਾ ਅਰਦਾਸ ਦਾ ਪਹਿਲਾ ਪੈਰਾ ਪੜ੍ਹਨਾ ਹੈ ਜੀ, ਉਹ ਵੀ ਪੜ੍ਹ ਸਕਦੇ ਹੋ। ਬਾਕੀ ਤੁਸੀਂ ਦੋ ਲਾਈਨਾਂ ਪੜ੍ਹਨੀਆਂ ਨੇ, ਇਹ ਵੀ ਪੜ੍ਹ ਸਕਦੇ ਹੋ। ਆਪ ਜੀ ਨੂੰ ਸਾਰਾ ਕਰਕੇ ਦਿਖਾਉਂਦੇ ਹਾਂ ਜੀ, ਦੇਖੋ।
ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ, guru teg bahadur simriye, guru teg bahadur simriye। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ, guru teg bahadur simriye, guru teg bahadur simriye। Arjan Har Gobind ਨੂੰ, ਅਰਜਨ ਹਰਿ ਗੋਬਿੰਦ ਸਿਮਰੋ ਸ਼੍ਰੀ ਹਰਿ ਰਾਏ, guru teg bahadur simriye, guru teg bahadur simriye। Shri Hari Krishna ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਇ, ਜਿਸ ਡਿਠੇ ਸਭ ਦੁਖ ਜਾਏ, guru teg bahadur simriye, guru teg bahadur simriye। ਘਰ ਨੌ ਨਿਧਿ ਆਵੇ ਤਾਏ, guru teg bahadur simriye, guru teg bahadur simriye। ਦਸਵੇਂ ਪਿਤਾ guru gobind singh ji, ਦਸਵੇਂ ਪਿਤਾ guru gobind ਸਿੰਘ, ਸਭ ਥਾਈ ਹੋਏ ਸਹਾਇ, guru teg bahadur simriye, guru teg bahadur simriye। ਧੰਨ ਧੰਨ ਸ਼੍ਰੀ guru granth saheb ji, ਧੰਨ ਧੰਨ ਸ਼੍ਰੀ guru granth sahib। ਸਭ ਥਾਈ ਹੋਏ ਸਹਾਈ, guru teg bahadur simriye, guru teg bahadur simriye। ਘਰ ਨੌ ਨਿਧਿ ਆਵੇ ਤਾਈ, guru teg bahadur simriye ਜੀ, guru teg bahadur simriye। Waheguru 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 Waheguru. Guru teg bahadur simriye, guru teg bahadur simriye, guru teg bahadur simriye।
ਹਾਂਜੀ, ਇੱਦਾਂ ਆਪ ਜੀ ਸਾਰਾ ਹੀ ਇਹ ਸ਼ਬਦ ਪੜ੍ਹ ਸਕਦੇ ਹੋ ਜੀ। ਆਓ ਜੀ ਆਪਾਂ ਹੌਲੀ ਹੌਲੀ ਸਿੱਖਦੇ ਹਾਂ।
guru teg bahadur।
ਮੇਰੀਆਂ ਭੈਣਾਂ ਵਾਸਤੇ ਮਾ ਪਾ ਧਾ ਹੈ ਤੇ ਨੀ ਕੋਮਲ ਲੱਗੇਗਾ, ਸਿਰਫ ਸਾ ਤੱਕ, ਸਿਰਫ 1 2 3 4 5, ਇਹ ਪੰਜ ਸੁਰਾਂ ਦੇ ਉੱਤੇ ਹੀ ਇਹ ਸਾਰਾ ਸ਼ਬਦ ਹੋ ਜਾਣਾ ਹੈ। ਧਿਆਨ ਨਾਲ ਵੇਖਿਓ।
Guru teg bahadur simriye, ਮਾ ਮਾ ਪਾ ਮਾ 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 ਪਾ ਮਾ ਪਾ ਧਾ ਮਾ ਪਾ ਮਾ ਮਾ। Guru teg bahadur simriye। ਘਰ ਨੌ ਨਿਧਿ ਆਵੇ, ਘਰ ਨੌ ਨਿਧਿ ਆਵੇ।
ਵੈ ਨੂੰ ਥੱਲੇ ਲੈ ਕੇ ਆਉਣਾ ਹੈ, ਵੈ ਨੂੰ 2 ਤੇ ਆਪਾਂ ਨੇ ਕਰਨਾ ਹੈ।
ਘਰ ਨੌ ਨਿਧਿ ਆਵੇ ਤਾਈ, guru teg bahadur simriye।
ਇਸੇ ਵਿੱਚ ਹੀ ਸਾਰਾ ਹੈ।
ਪ੍ਰਿਥਮੀ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ, guru teg bahadur simriye।
ਹਾਂਜੀ, ਇਹ ਬਹੁਤ ਹੀ ਸੌਖਾ ਤੇ ਬਹੁਤ ਹੀ ਆਸਾਨ ਪੰਜ ਸੁਰਾਂ ਦੇ ਉੱਤੇ ਹੀ ਹੈ। ਆਪ ਜੀ ਇਸ ਨੂੰ ਵੀ ਕਰ ਸਕਦੇ ਹੋ। ਆਓ ਜੀ ਆਪਾਂ ਦੂਜੀ ਧੁਨ ਦੇਖ ਲੈਂਦੇ ਹਾਂ। ਦੂਜੀ ਧੁਨ ਵੀ ਕੈਰਵੇ ਵਿੱਚ ਹੀ ਰਹੇਗੀ ਜੀ। ਇਹ ਥੋੜ੍ਹੀ ਜਿਹੀ ਟਫ ਹੈ, ਥੋੜ੍ਹੀ ਜਿਹੀ ਟਫ ਹੈ, ਧਿਆਨ ਨਾਲ ਵੇਖਿਓ ਜੀ, ਪਰ ਹੈ ਬਹੁਤ ਸੋਹਣੀ ਹੈ, ਬਹੁਤ ਹੀ ਮਿੱਠੀ ਧੁਨ ਹੈ।
Guru Tegh Bahadur simriye, Guru Tegh Bahadur simriye, ਘਰ ਨੌ ਨਿਧਿ ਆਵੇ ਤਾਈ, ਘਰ ਨੌ ਨਿਧਿ ਆਵੇ ਤਾਈ। Guru Tegh Bahadur simriye, Guru Tegh Bahadur simriye। Prithmi Bhagauti ਸਿਮਰ ਕੇ, ਪ੍ਰਿਥਮੀ ਭਗਉਤੀ ਸਿਮਰ ਕੇ, ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। Teg bahadur simriye, Teg bahadur simriye, Guru Nanak ਲਈ ਧਿਆਏ, ਘਰ ਨੌ ਨਿਧਿ ਆਵੇ ਤਾਈ। Teg bahadur simriye।
ਪ੍ਰਿਥਮੀ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। Teg bahadur simriye, teg bahadur simriye, ਘਰ ਨੌ ਨਿਧ ਆਵੈ ਧਾਇ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ, ਰਾਮਦਾਸ ਹੋਏ ਸਹਾਇ, ਰਾਮਦਾਸ ਹੋਏ ਸਹਾਇ। Teg bahadur simriye, teg bahadur simriye, ਘਰ ਨੌ ਨਿਧ ਆਵੈ ਧਾਇ। ਅਰਜਨ ਹਰਿ ਗੋਬਿੰਦ ਨੂੰ, ਅਰਜਨ ਹਰਿ ਗੋਬਿੰਦ ਨੂੰ, ਸਿਮਰੋ ਸ਼੍ਰੀ ਹਰਿ ਰਾਏ, ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ।
ਜਿਸ ਡਿਠੇ ਸਭ ਦੁਖ ਜਾਏ, teg bahadur simriye, ਘਰ ਨੌ ਨਿਧ ਆਵੇ ਧਾਇ, ਘਰ ਨੌ ਨਿਧ ਆਵੇ ਧਾਇ। ਦਸਵੇਂ ਪਿਤਾ guru gobind singh ji, ਦਸਵੇਂ ਪਿਤਾ guru gobind singh ji, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਧੰਨ ਧੰਨ ਸ਼੍ਰੀ guru granth saheb ji, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। teg bahadur simriye, teg bahadur simriye, ਘਰ ਨੌ ਨਿਧ ਆਵੇ ਤਾਈ, ਘਰ ਨੌ ਨਿਧ ਆਵੇ ਤਾਈ। teg bahadur simriye ਜੀ, teg bahadur simriye, teg bahadur simriye.
ਹਾਂਜੀ, ਇੱਦਾਂ ਆਪ ਜੀ ਨੇ ਇਹ ਵੀ ਸ਼ਬਦ ਸਾਰਾ ਹੀ ਇੱਦਾਂ ਹੀ ਕਰਨਾ ਹੈ। ਆਓ ਜੀ ਆਪਾਂ ਹੌਲੀ ਹੌਲੀ ਸਿੱਖਦੇ ਹਾਂ।
teg bahadur simriye, teg bahadur simriye, ਘਰ ਨੌ ਨਿਧ ਆਵੇ ਤਾਈ, ਘਰ ਨੌ ਨਿਧ ਆਵੇ ਤਾਈ। teg bahadur simriye, ਘਰ ਨੌ ਨਿਧ ਆਵੇ ਤਾਈ, ਘਰ ਨੌ ਨਿਧ ਆਵੇ ਤਾਈ।
ਅੱਗੇ ਦੇਖੋ ਜੀ।
ਪ੍ਰਿਥਮੀ ਭਗਉਤੀ।
ਇਹ ਚੀਜ਼ਾਂ ਨੀ ਧਾ, ਇਹ ਫਾਸਟ ਕਰਨਾ ਹੈ।
ਪ੍ਰਿਥਮੀ ਭਗਉਤੀ ਸਿਮਰ ਕੇ, ਪ੍ਰਿਥਮੀ ਭਗਉਤੀ ਸਿਮਰ ਕੇ।
ਸਿਰਫ ਧਾ ਦਾ ਇੱਥੇ ਕਣ ਲੱਗ ਰਿਹਾ ਹੈ, ਹਲਕਾ ਜਿਹਾ ਟੱਚ ਕਰਨਾ, ਟੱਚ ਕਰਨਾ।
ਪ੍ਰਿਥਮੀ ਭਗਉਤੀ ਸਿਮਰ ਕੇ, ਗੁਰੂ ਨਾਨਕ ਲਈ ਧਿਆਈ, ਗੁਰੂ ਨਾਨਕ ਲਈ ਧਿਆਈ। ਗੁਰੂ ਨਾਨਕ ਲਈ, ਗੁਰੂ ਨਾਨਕ ਲਈ ਧਿਆਈ, ਗੁਰੂ ਨਾਨਕ ਲਈ ਧਿਆਈ।
ਇੱਥੋਂ ਕ੍ਰੋਸਿੰਗ।
ਪ੍ਰਿਥਮੀ ਭਗਉਤੀ ਸਿਮਰ ਕੇ, ਗੁਰੂ ਨਾਨਕ ਲਈ ਧਿਆਈ, ਗੁਰੂ ਨਾਨਕ ਲਈ ਧਿਆਈ। ਗੁਰੂ ਨਾਨਕ ਲਈ ਧਿਆਈ, ਗੁਰੂ ਨਾਨਕ ਲਈ ਧਿਆਈ, ਗੁਰੂ ਨਾਨਕ ਲਈ ਧਿਆਈ। Teg bahadur simriye ਘਰ ਨੌ ਨਿਧਿ ਆਵੇ ਤਾਈ, ਘਰ ਨੌ ਨਿਧਿ ਆਵੇ ਤਾਈ।
ਹਾਂਜੀ, ਇੱਦਾਂ ਆਪ ਜੀ ਨੇ ਇਹ ਦੋਨੋਂ ਹੀ ਸ਼ਬਦ ਵੱਖ-ਵੱਖ ਧੁਨਾਂ ਵਿੱਚ ਪੜ੍ਹ ਲੈਣਾ ਹੈ। ਜਿਹੜੇ ਵੀ ਆਪ ਜੀ ਨੂੰ ਸੌਖੀ ਲੱਗਦੀ ਹੈ, ਉਹ ਆਪ ਜੀ ਨੇ ਗਾਇਨ ਕਰ ਲੈਣੀ ਜੀ। ਬਾਕੀ ਵੀਡੀਓ ਪਸੰਦ ਆਈ ਹੋਵੇ ਜੀ, ਜ਼ਰੂਰ ਕਮੈਂਟਾਂ ਵਿੱਚ ਦੱਸਿਆ ਕਰੋ, ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ।
ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਬਹੁਤ ਹੀ ਵਧੀਆ ਰੀਤ ਲੈ ਕੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।